ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ ਤੇ ਨਵੇਂ ਦਿਨ ਦੇ ਨਾਲ ਨਵਾਂ ਵਲੌਗ ਸਟਾਰਟ ਕਰ ਰਿਹਾ। ਅੰਮ੍ਰਿਤ ਵੇਲਾ ਹੋ ਗਿਆ, ਸਵੇਰੇ 2:30 ਵਜੇ ਦਾ ਟਾਈਮ ਹੈ, 2 ਵਜ ਕੇ ਕੁਛ ਮਿੰਟ ਹੋ ਗਏ ਨੇ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਜਾ ਰਹੇ ਹਾਂ। ਅੱਜ ਗਾਗਰ ਦੀ ਸੇਵਾ ਹੈ ਤੇ ਗਾਗਰ ਦੀ ਸੇਵਾ ਵਾਸਤੇ ਜਾ ਰਹੇ ਹਾਂ। ਤੁਹਾਨੂੰ ਦਿਖਾਵਾਂਗੇ ਗਾਗਰ ਦੀ ਸੇਵਾ ਕਿਵੇਂ ਹੁੰਦੀ ਹੈ, ਜਿਹੜਾ ਲੈ ਕੇ ਜਾਂਦੇ ਨੇ ਤੇ ਦਰਬਾਰ ਸਾਹਿਬ ਲੈ ਕੇ ਜਾਂਦੇ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ। ਆਪਣਾ ਨਦੀ ਦੇ ਵਿੱਚੋਂ ਤੁਹਾਨੂੰ ਦਿਖਾਵਾਂਗੇ, ਸੇਵਾ ਦਿਖਾਵਾਂਗੇ ਤੁਹਾਨੂੰ, ਸਾਰਾ ਦਿਖਾਵਾਂਗੇ। ਬਣੇ ਰਹੋ ਤੁਸੀਂ ਸਾਡੇ ਨਾਲ, ਚਲੋ ਚੱਲਦੇ ਹਾਂ। ਦੇਖੋ ਜੀ, ਗਾਗਰ ਦੀ ਸੇਵਾ ਲਈ ਕਿੰਨੀ ਸੰਗਤ ਇਕੱਠੀ ਹੋਈ ਹੈ।
ਅੱਗੇ ਅੱਗੇ ਹੋ ਜਾਓ ਬਾਬਾ ਜੀ, ਵਾਹਿਗੁਰੂ ਜੀ, ਅੱਗੇ ਅੱਗੇ ਹੋ ਜਾਓ। ਵਾਹਿਗੁਰੂ ਜੀ, ਬਾਬਾ ਜੀ, ਅੱਗੇ ਅੱਗੇ ਹੋ ਜਾਓ, ਵਾਹਿਗੁਰੂ ਜੀ। ਐਨ ਆਪਣਾ ਉਹਨੇ ਬਾਬੇ ਨੇ ਇੱਕ ਵਾਰੀ ਬਣਾ ਕੇ ਦੇ ਦਿਓ।
ਸਵੇਰੇ 4 ਤੋਂ 6 ਗੁਰੂ ਕੀ ਸੰਗਤ ਜਿੱਥੇ ਲੰਗਰ ਹਾਲ ਦੇ ਅੰਦਰ ਬੈਠ ਕੇ ਗੁਰੂ ਕੀ ਸੰਗਤ ਲੰਗਰ ਪ੍ਰਸ਼ਾਦਾ ਛਕਦੀ, ਉੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਹੀ ਪੁਰਾਣੇ ਸਮੇਂ ਤੋਂ ਸਤਿਨਾਮ ਦੇ ਵਾਹਿਗੁਰੂ ਦਾ ਜਾਪ ਸਵੇਰੇ 4 ਤੋਂ 6, ਸ਼ਾਮਾਂ ਨੂੰ 7 ਤੋਂ 9। ਗੁਰੂ ਕੀ ਸੰਗਤ ਆ ਜਿਹੜਾ ਸਵੇਰ ਦਾ ਸਮਾਂ ਹੈ ਨਾ 4 ਤੋਂ 6 ਦਾ, ਆ 4 ਤੋਂ 6 ਦਾ ਸਮਾਂ ਸੰਤ ਮਹਾਪੁਰਸ਼ ਬਾਬਾ ਬਲਵਿੰਦਰ ਸਿੰਘ ਜੀ, ਸੰਤ ਮਹਾਪੁਰਸ਼ ਬਾਬਾ ਬਲਵਿੰਦਰ ਸਿੰਘ ਜੀ ਸਵੇਰੇ 4 ਵਜੇ ਤੋਂ ਲੈ ਕੇ 6 ਵਜੇ ਤੱਕ ਸਾਰੀ ਗੁਰੂ ਕੀ ਸੰਗਤ ਦੇ ਵਿੱਚ ਹਾਜ਼ਰ ਰਹਿੰਦੇ। 5 ਵਜੇ ਤੋਂ ਲੈ ਕੇ 6 ਵਜੇ ਤੱਕ ਸਾਰੀ ਗੁਰੂ ਕੀ ਸੰਗਤ ਨੂੰ ਆਪਣੇ ਮੁਖੋਂ ਸਤਿਨਾਮ ਦੇ ਵਾਹਿਗੁਰੂ ਦਾ ਜਾਪ।
ਸਤਿਨਾਮ ਵਾਹਿਗੁਰੂ,
ਇਹ ਗੋਦਾਵਰੀ ਨਦੀ ਜੀ, ਜਿੱਥੋਂ ਗੋਦਾਵਰੀ ਨਦੀ ਜਿੱਥੋਂ ਜਲ ਭਰ ਕੇ ਖੜਿਆ। ਇਹ ਗੋਦਾਵਰੀ ਨਦੀ ਜਿੱਥੋਂ ਗਾਗਰ ਦੀ ਸੇਵਾ ਕੀਤੀ ਜਾਂਦੀ ਹੈ, ਲੈ ਕੇ ਜਾਈ ਜਾਂਦੀ ਸਵੇਰੇ ਸਵੇਰੇ ਇੱਥੋਂ ਗਾਗਰ। ਉਹ ਵੀ ਤੁਹਾਨੂੰ ਦਿਖਾਵਾਂਗੇ ਸਵੇਰੇ ਕਿੱਥੋਂ ਭਰੀ ਜਾਂਦੀ ਹੈ ਤੇ ਜਗ੍ਹਾ ਬਣੀ ਕੋਈ ਸੰਤ ਬਾਬਾ ਆਤਾ ਸਿੰਘ ਜੀ ਮਹਾਰਾਜ। ਇਹ ਹੈ ਗਾਗਰ ਕੁੰਡ, ਜਿੱਥੋਂ ਗਾਗਰ ਦੀ ਸੇਵਾ ਕੀਤੀ ਜਾਂਦੀ। ਸਵੇਰੇ ਗਾਗਰ ਇੱਥੋਂ ਭਰ ਕੇ ਖੜੀ ਜਾਂਦੀ ਸਵੇਰੇ 2:30 ਵਜੇ। ਸਵੇਰੇ ਆਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਬੰਦ ਹੈ। ਤੇ ਇਹ ਆਪਾਂ ਗੋਦਾਵਰੀ ਨਦੀ ਦੇ ਕੋਲ ਪਹੁੰਚ ਗਏ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਗੋਦਾਵਰੀ ਨਦੀ ਹੈ ਤੇ ਗਾਗਰ ਕੁੰਡ, ਇੱਥੋਂ ਸਵੇਰੇ ਗਾਗਰ ਭਰੀ ਜਾਂਦੀ ਹੈ ਤੇ ਲੈ ਕੇ ਜਾਈ ਜਾਂਦੀ ਹੈ। ਗੁਰੂ ਸਾਹਿਬ ਨੂੰ ਇਸ਼ਨਾਨ ਕਰਾਉਣ ਤੇ ਲੈ ਕੇ ਜਾਂਦੇ ਸੀ ਪਹਿਲੇ ਟਾਈਮ ਤੇ, ਤੇ ਉਹ ਪਰੰਪਰਾ ਹੁਣ ਵੀ ਚੱਲ ਰਹੀ ਹੈ। ਦੇਖੋ, ਗੋਦਾਵਰੀ ਨਦੀ ਦੇ ਦਰਸ਼ਨ ਕਰੋ। ਬਾਕੀ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਗਾਗਰ ਦੀ ਸੇਵਾ ਜਿਹੜੇ ਕਰਨ ਆਉਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੋ ਸਕਿਆ ਤੇ ਪਹੁੰਚਾਂਗੇ ਇੱਥੇ। ਵਾਹਿਗੁਰੂ।
ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੋਦਾਵਰੀ ਨਦੀ ਤੋਂ ਜਲ ਦੀ ਸੇਵਾ, ਗਾਗਰ ਦੀ ਸੇਵਾ ਕਰਕੇ ਸੰਗਤ ਨੰਗੇ ਪੈਰ ਉੱਥੋਂ ਚੱਲ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਬਾਰ ਸਾਹਿਬ ਪਹੁੰਚੀ ਹੈ। ਇਹ ਤਕਰੀਬਨ ਅੱਧਾ ਕਿਲੋਮੀਟਰ ਦਾ ਸਫ਼ਰ ਜਿਹੜਾ ਤੈਅ ਕਰਕੇ ਸੰਗਤ ਸੱਚਖੰਡ ਵਿਖੇ ਪਹੁੰਚੀ ਹੈ। ਤੇ ਹੁਣ ਤੁਹਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਅੰਦਰ ਜਿੱਥੇ ਇਸ਼ਨਾਨ ਪਾਣੀ ਹੁੰਦਾ ਹੈ, ਇਹ ਗੁਰੂ ਸਾਹਿਬ ਵਾਸਤੇ ਪਹਿਲੇ ਜਲ ਲਿਆਇਆ ਜਾਂਦਾ ਸੀ ਤੇ ਹੁਣ ਅੰਦਰ ਦਰਬਾਰ ਸਾਹਿਬ ਦੀ ਜਿਹੜੀ ਹੈ ਇਸ਼ਨਾਨ ਪਾਣੀ ਉੱਥੇ ਕੀਤਾ ਜਾਂਦਾ ਹੈ, ਥੜਾ ਸਾਹਿਬ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ। ਤੇ ਚਲੋ ਹੁਣ ਹਜ਼ੂਰ ਸਾਹਿਬ ਅੰਦਰ ਪਹੁੰਚਦੇ ਹਾਂ। ਚਲੋ, ਇਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਹਜ਼ੂਰ ਸਾਹਿਬ ਹੈ, ਸੱਚਖੰਡ ਹਜ਼ੂਰ ਸਾਹਿਬ। ਹੁਣ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਡੇੜੀ ਤੇ ਅਸੀਂ ਪਹੁੰਚ ਚੁੱਕੇ ਹਾਂ। ਹੁਣ ਚੱਲਦੇ ਹਾਂ ਅੰਦਰ, ਅੰਦਰ ਦਰਸ਼ਨ ਕਰਾਉਂਦੇ ਤੁਹਾਨੂੰ। ਵਾਹ।
ਇਹ ਠੀਕ ਹੈ।
ਵਾਹ।
ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਦਾ ਸਥਾਨ।
ਪਕੜੋ।
ਦੋਸਤਾਂ ਉਹਨਾਂ ਦੇ ਉੱਪਰ 40 ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ, 12.5 ਫੁੱਟ ਲੰਬੀ, 50 ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਕੇ ਆਪ ਚਲਾਉਂਦੇ ਸੀ। ਜਿਹੜੇ ਨਾਲ ਦੇ ਨਿੱਕੇ ਤੋੜੇਦਾਰ ਬੰਦੂਕਾਂ ਨੇ, ਉਹ ਵੀ 40 ਸਿੰਘਾਂ ਦੇ ਹੈਗੇ, ਤੇ ਜਿਹੜੇ ਕੋਈ ਸ਼ਸਤਰ ਨੇ, ਉਹ ਵੀ 40 ਸਿੰਘਾਂ ਦੇ ਹੈਗੇ। 1.25 ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚਲਾਉਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਮਾਤਾ ਜੀ ਅਤੇ 40 ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ, ਮੁਗਲਾਂ ਦਾ ਨਾਸ਼ ਕੀਤਾ ਹੈ।
ਸਵੇਰੇ ਸਵੇਰੇ ਆਟੋ ਦੀ ਸਵਾਰੀ ਵੀ ਕਰ ਲਈ ਹੈ। ਇਹ ਦੇਖੋ ਬਾਈ, ਸੰਗਤਾਂ ਹੋ ਗਏ, ਫਿਰ ਜਾ ਰਹੇ ਲੰਗਰ ਛਕਣ ਵਾਸਤੇ। ਬੜੀ ਮੁਸ਼ਕਿਲ ਨਾਲ ਉੱਠੇ ਹਾਂ, ਸਾਰੇ ਸੁਸਤੀ ਪਾਈ ਹੋਈ ਹੈ। ਇਹ ਸੁਸਤੀ ਦਿਨ ਇੱਧਰ ਇਹ ਵੀ ਸੁੱਤੇ ਦੇ ਨੇ, ਇੱਧਰ ਉਹ ਵੀ ਸੁੱਤੇ ਦੇ ਨੇ ਸੁਸਤੀ। ਮੇਰੇ ਪਾਪਾ ਨੇ ਕੀਤੀ ਹਿੰਮਤ, ਆਪਾਂ ਚੱਲੇ ਲੰਗਰ ਛਕ ਕੇ ਆਈਏ, ਦਿਨ ਦਾ ਰੋਟੀ ਖਾ ਕੇ ਆਈਏ ਤੇ ਛੋਟੀ ਬੱਚੀ ਸੇ ਵੀ ਰੋਟੀ ਵਗੈਰਾ ਲੈ ਕੇ ਆਈਏ ਤੇ ਚੱਲਦੇ ਹਾਂ ਹੁਣ। ਤੇ ਚਲੋ ਦੇਖੋ ਜੀ, ਬਾਹਰ ਆ ਕੇ ਥੋੜਾ ਫਰੂਟ ਵੀ ਹੈਲਦੀ ਹੈਲਦੀ। ਇੱਧਰ ਖੁੱਲ ਨਹੀਂ ਰਹੀ, ਲੰਗਰ ਛਕਣ ਜਾ ਨਹੀਂ ਰਹੇ, ਸੇਬ ਖਾ ਕੇ। ਚਲੋ ਮਾਰੋ ਤਾਲਾ। ਚੱਲ ਅੱਛਾ। ਖੋਲ, ਖੋਲ, ਖੋਲ। ਬਾਏ ਬਾਏ ਕਰ ਦੋ। ਅੱਛਾ।
ਲਓ ਜੀ, ਗੋਲ ਗੱਪਿਆਂ ਲੰਗਰ।
ਆਲੂਆਂ ਨਾਲ ਐਵੇਂ ਖਵਾਈ ਨਾ, ਆਲੂ ਵਿੱਚ ਪਾ ਕੇ। ਬਾਬਾ ਜੀ, ਕੁੱਤੇ ਮਾਰ।
ਵਾਹਿਗੁਰੂ। ਇਹ ਹੈ ਗੁਰੂ ਕਾ ਬਾਗ। ਦਰਸ਼ਨ ਕਰੋ ਸਾਧ ਸੰਗਤ ਜੀ, ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ।
Thanks for watching. Please do subscribe.